ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਬੀਰ ਬਾਦਲ, ਸੁੱਖਾ ਗੱਪੀ ਅੱਜ ਅਕਾਲ ਤਖਤ ਤੇ ਪੇਸ਼ ਹੋਇਆ। ਪੇਸ਼ ਹੋਣ ਤੋਂ ਬਾਅਦ ਵਿੱਚ ਗਿਆਨੀ ਰਘਵੀਰ ਸਿੰਘ ਜਥੇਦਾਰ ਦਾ ਇੱਕ ਬਿਆਨ ਆਉਂਦਾ ਹੈ। ਹਰਜਿੰਦਰ ਸਿੰਘ ਧਾਮੀ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਦਾ ਬਿਆਨ ਆਉਂਦਾ ਹੈ। ਕੁਝ ਹੋਰ ਖੱਚਾਂ ਹੈਗੀਆਂ ਨੇ ਜਿਹੜੀਆਂ ਸ਼੍ਰੋਮਣੀ ਕਮੇਟੀ ਦੇ ਪੈਸੇ ਨਾਲ ਆਪਣਾ ਘਰ ਚਲਾਉਂਦੀਆਂ ਨੇ, ਉਹਨਾਂ ਦੇ ਬਿਆਨ ਆਏ। ਮੈਂ ਕੀ ਲੱਭਿਆ, ਮੈਂ ਆਪਣੀ ਗੱਲ ਕਰਨੀ ਹੈ। ਕਹਿੰਦੇ ਸੁਖਬੀਰ ਬਾਦਲ ਨੇ ਸਿੰਘ ਸਾਹਿਬ ਨੂੰ ਚਿੱਠੀ ਦੇ ਵਿੱਚ ਲਿਖ ਕੇ ਦਿੱਤਾ। ਇੱਕ ਚਰਚਾ ਤੁਸੀਂ ਸੁਣੀ ਹੋਣੀ ਹੈ ਬਹੁਤ ਮੀਡੀਆ ਤੇ, ਲਿਫਾਫਾ ਕਲਚਰ। ਇਹਨਾਂ ਹਰਾਮਖੋਰਾਂ ਨੂੰ ਪਹਿਲਾਂ ਇਹ ਪੁੱਛੋ, ਇਹ 8 ਕੁ ਬੰਦੇ ਆ ਜਿਹੜੇ ਮੇਨ ਜੇ ਆ। ਪੰਜ ਤਾਂ ਤਖਤਾਂ ਦੇ ਜਥੇਦਾਰ ਨੇ, ਇੱਕ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੈ, ਦੋ ਤਿੰਨ ਕੁ ਸਕੱਤਰ ਨੇ ਤੇ ਇੱਕ ਸੁੱਖਾ ਗੱਪੀ ਹੈ, ਜਾਣੀ ਕਿ ਸੁਖਬੀਰ ਬਾਦਲ। ਜਦੋਂ ਅਕਾਲੀ ਦਲ ਦੇ ਵਿੱਚ ਗਿਰਾਵਟ ਆਉਂਦੀ ਹੈ, ਉਦੋਂ ਲਿਫਾਫਾ ਕਲਚਰ ਕਰਕੇ ਆਉਂਦੀ ਹੈ। ਜਸਵਿੰਦਰ ਸਿੰਘ ਭੱਲਾ ਹੋਰਾਂ ਨੇ ਵੀ ਇਹ ਜੋਕਸ ਬਣਾ ਕੇ ਲੋਕਾਂ ਸਾਹਮਣੇ ਪੇਸ਼ ਕੀਤੇ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਲਿਫਾਫੇ ਵਿੱਚੋਂ ਕਿੱਦਾਂ ਨਿਕਲਦਾ, ਤਖਤਾਂ ਦੇ ਜਥੇਦਾਰ ਲਿਫਾਫਿਆਂ ਵਿੱਚੋਂ ਕਿੱਦਾਂ ਨਿਕਲਦੇ ਨੇ। ਇਹ ਲਿਫਾਫਾ ਕਲਚਰ ਨੇ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਬੇੜਾ ਗਰਕ ਕੀਤਾ। ਤੇ ਅੱਜ ਕਹਿੰਦੇ ਜੀ ਸੁੱਖਾ ਗੱਪੀ ਜਥੇਦਾਰ ਨੂੰ ਚਿੱਠੀ ਲਿਖ ਕੇ ਦੇ ਆਇਆ। ਮੀਡੀਆ ਚਰਚਾ ਬਾਅਦ ਵਿੱਚ ਕਰੂ, ਮੈਂ ਦੱਸ ਦਿੰਦਾ ਵੀ ਚਿੱਠੀ ਵਿੱਚ ਲਿਖਿਆ ਕੀ ਸੀ। ਸੁਣਿਓ ਧਿਆਨ ਦੇ ਨਾਲ। ਹੁਣ ਮੈਨੂੰ ਕਹਿਣਾ ਇਹ ਅੰਤਰਜਾਮੀ ਆ, ਨਾ ਅੰਤਰਜਾਮੀ ਨਹੀਂ, ਇਹਨਾਂ ਦੀਆਂ ਕਰਤੂਤਾਂ ਮੈਂ ਬਹੁਤ ਨੇੜੇ ਹੋ ਕੇ ਦੇਖੀਆਂ ਨੇ, ਮੈਂ ਅੰਤਰਜਾਮੀ ਨਹੀਂ। ਦੱਸਾਂ ਵੀ ਕੀ ਲਿਖਿਆ ਸੀ। ਉਹਦੇ ਵਿੱਚ ਲਿਖਿਆ ਸੀ, ਰਘਵੀਰ ਸਿਆਂ ਤੂੰ ਗ੍ਰੰਥੀ ਸੀ, ਤੈਨੂੰ ਜਥੇਦਾਰ ਮੈਂ ਬਣਾਇਆ। ਸੁਖਬੀਰ ਬਾਦਲ ਨੇ ਇਹ ਲਿਖਿਆ ਸੀ, ਬੰਦੇ ਦਾ ਪੁੱਤ ਬਣ ਕੇ ਨਾ ਕੋਈ ਹਰਕਤ ਨਾ ਕਰੀਂ, ਜੋ ਮੈਂ ਲਿਖਿਆ ਉਹੀ ਕਰੀਂ। ਹੁਣ ਕਰਨਾ ਕੀ ਹੈ? Drama, drama, drama. ਕੀ ਹੋਣਾ?
ਪਹਿਲਾਂ ਉਹ ਚਿੱਠੀ ਪੜ੍ਹੀ ਜਾਣੀ ਹੈ, ਪੜ੍ਹਨ ਦੀ ਵੀ ਲੋੜ ਨਹੀਂ, ਫੋਨ ਤੇ ਗੱਲਾਂ ਹੋਈਆਂ ਹੋਣੀਆਂ ਨੇ। ਲਿਫਾਫਾ ਕਲਚਰ ਤੋਂ ਮਤਲਬ ਇਹ ਹੁੰਦਾ। ਤੇ ਫਿਰ ਐਕਟਿੰਗ ਕਿੱਦਾਂ ਕਰਨੀ ਹੈ, ਡਾਇਲੋਗ ਕਿੱਦਾਂ ਬੋਲਣੇ ਨੇ, ਸਟੇਟਮੈਂਟ ਕਿੱਦਾਂ ਦੇਣੀ ਹੈ, ਇਹ ਸਭ ਕੁਝ ਤਿਆਰੀ ਕਰ ਲੈਣੀ ਹੈ, ਫਿਰ ਫੈਸਲਾ ਸੁਣਾਇਆ ਜਾਊ। ਫਿਰ ਕਹਿਣਗੇ ਜੀ ਸੁਖਬੀਰ ਬਾਦਲ ਸਾਹਿਬ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਨੇ ਨਿਮਾਣਾ ਸਿੱਖ ਹੋ ਕੇ ਪੇਸ਼ ਹੋ ਕੇ ਆਪਣੀਆਂ ਕੀਤੀਆਂ ਗਲਤੀਆਂ ਦੀ ਮਾਫੀ ਮੰਗੀ ਹੈ, ਭੁੱਲਾਂ ਬਖਸ਼ਾਉਣ ਵਾਸਤੇ ਨਿਮਰਤਾ ਸਹਿਤ ਚਿੱਠੀ ਲਿਖੀ ਹੈ, ਇਹ ਕਹਿਣਗੇ। ਹੁਣ ਹੋਰ ਸੁਣਿਓ ਧਿਆਨ ਦੇ ਨਾਲ ਗੱਲ। ਜਦ ਤੁਸੀਂ ਨਿਮਾਣਾ ਸਿੱਖ ਹੋਣ ਦੀ ਇਹ ਬੰਦੇ ਗੱਲ ਕਰਦੇ ਨੇ ਨਾ, ਜੁੱਤੀ ਲਾਹ ਲਵੇ ਫਿਰ ਜਿੱਥੇ ਪੈਂਦੀ ਆ ਪੈਣ ਦੇ। ਅੱਜ ਉਹਦੇ ਨਾਲ ਘੱਟੋ ਘੱਟ 200-250 ਬੰਦਾ ਸੀ ਜਦੋਂ ਉਹ ਦਰਬਾਰ ਸਾਹਿਬ ਗਿਆ, ਨਿਮਾਣਾ ਸਿੱਖ ਸੀ। 30-40 ਬੰਦੇ ਸਿਕਿਉਰਿਟੀ ਦੇ ਸੀ, 15 ਗੱਡੀਆਂ ਦਾ ਲਾਰਾ ਹੋਣਾ ਨਾਲ। ਇਹ ਨਿਮਾਣਾ ਸਿੱਖ ਸੀ। ਇਹਨਾਂ ਬੇਵਕੂਫਾਂ ਨੇ, ਇਹਨਾਂ ਹਰਾਮਖੋਰਾਂ ਨੇ ਇਹੀ ਕਹਿਣਾ ਕੱਲ੍ਹ ਨੂੰ ਕਿ ਨਿਮਾਣਾ ਸਿੱਖ ਬਣ ਕੇ ਉਹ ਆਪਣੀਆਂ ਗਲਤੀਆਂ ਮੰਗਣ ਵਾਸਤੇ, ਭਾਵ ਗਲਤੀਆਂ ਦੀ ਮਾਫੀ ਮੰਗਣ ਵਾਸਤੇ ਅਕਾਲ ਤਖਤ ਤੇ ਪੇਸ਼ ਹੋਇਆ ਸੀ, ਇਹੀ ਕਹਿਣਾ ਇਹਨਾਂ ਨੇ। ਤੇ ਹੁਣ ਜਿਹੜੇ ਪੰਜਾਬ ਦੇ ਲੋਕ ਨੇ, ਖਾਸ ਕਰਕੇ ਜਿਹੜੇ ਟੌਹੜਾ ਕਲਰ ਪੱਗਾਂ ਬੰਨ੍ਹਣ ਵਾਲੇ ਨੇ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਮਾੜੀ ਮੋਟੀ। ਇਹ ਲਿਫਾਫਾ ਕਲਚਰ ਨੇ ਅਕਾਲੀ ਦਲ ਦਾ ਬੇੜਾ ਬਹਾਇਆ। ਪਹਿਲਾਂ ਇਹ ਦੱਸੋ ਵੀ ਜਿਹੜੇ ਪੰਜਾਬ ਦੇ ਵਿੱਚ ਤਖਤਾਂ ਦੇ ਤਿੰਨ ਜਥੇਦਾਰ ਨੇ, ਉਹ ਲਾਏ ਕਿਹਨਾਂ ਨੇ ਆ? ਸੁਖਬੀਰ ਬਾਦਲ ਨੂੰ ਉਹ ਦੋਸ਼ੀ ਕਿਉਂ ਠਹਿਰਾਉਣਗੇ? ਸੁਖਬੀਰ ਬਾਦਲ ਦੇ ਉਲਟ ਕਿਉਂ ਜਾਣਗੇ ਉਹ? ਪਰ ਅਸੀਂ ਭੇਡਾਂ ਬਣ ਕੇ ਜਥੇਦਾਰ ਸਜ਼ਾ ਲਾਊਗਾ, ਅਕਾਲ ਤਖਤ ਮਹਾਨ ਹੈ, ਅਸੀਂ ਅਕਲ ਲੈਣੀ ਨਹੀਂ। ਦੇਖੋ ਤੁਸੀਂ ਡਰਾਮਾ ਕੀ ਨਿਕਲਣਾ ਕੱਲ੍ਹ ਨੂੰ। ਫਿਰ ਜਿਹੜਾ ਬਾਗੀ ਬੁੱਗੀ ਦੇ ਭੱਜੇ ਸੀ ਨਾ, ਇਹਨਾਂ ਦੀਆਂ ਸਟੇਟਮੈਂਟਾਂ ਦੇਖੋ ਆਉਂਦੀਆਂ, ਨਹੀਂ ਜੀ ਜਥੇਦਾਰ ਸਾਹਿਬ ਨੇ ਨਾ ਬੜੀ ਬਰੀਕੀ ਦੇ ਨਾਲ ਜਾਂਚ ਕੀਤੀ ਹੈ। ਬਰੀਕੀ ਦੇ ਨਾਲ ਜਾਂਚ ਕਿੱਦਾਂ ਹੋਣੀ ਹੈ? ਇੱਕ ਅੱਧੀ ਕਾਪੀ ਚੱਕ ਕੇ ਫੜਾਉਣੀ ਹੈ ਗੋਲਕ ਦੇ ਪੈਸਿਆਂ ਵਿੱਚੋਂ, ਆਹ ਲਓ ਤੁਹਾਡੀ ਸੇਵਾ, ਆਹੀ ਕੰਮ ਹੈ, ਹੋਰ ਕੀ ਹੈ?
ਜਿੰਨੇ ਵੀ ਨੀਲੀਆਂ ਪੱਗਾਂ ਵਾਲੇ, ਟੌਹੜਾ ਕਲਰ ਪੱਗਾਂ ਬੰਨ੍ਹਣ ਵਾਲੇ, ਪੰਜਾਬ ਦੀਆਂ ਭੇਡਾਂ ਖਾਸ ਕਰਕੇ ਜਿਹੜੇ ਤੱਕੜੀ ਤੱਕੜੀ ਕਰਨ ਵਾਲੇ ਨੇ, ਉਹਨਾਂ ਨੂੰ ਬੇਨਤੀ ਕਰਦਾ, ਜੋ ਮਰਜ਼ੀ ਤੁਸੀਂ ਕਰ ਲਓ, ਜੋ ਮਰਜ਼ੀ ਤਖਤਾਂ ਦੇ ਜਥੇਦਾਰਾਂ ਤੋਂ ਕਰਵਾ ਲਓ, ਜਿੰਨੇ ਮਰਜ਼ੀ ਡਰਾਮੇ ਸੁਖਬੀਰ ਬਾਦਲ ਤੋਂ ਕਰਾ ਲਓ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੋਂ ਕਰਾ ਲਓ, ਤੁਹਾਡਾ ਹਾਲ ਗਦਾਫੀ ਵਾਲਾ ਹੋਣਾ। ਗਦਾਫੀ ਸੋਨੇ ਦੇ ਮਹਿਲਾਂ ਵਿੱਚ ਰਹਿੰਦਾ ਸੀ, ਤੁਹਾਨੂੰ ਪਤਾ, ਤੇ ਉਹਨਾਂ ਲੋਕਾਂ ਨੇ ਸੜਕਾਂ 'ਤੇ ਭਜਾ ਭਜਾ ਕੁੱਟਿਆ ਸੀ ਤੇ ਸੜਕ 'ਤੇ ਹੀ ਉਹਦੀ ਮੌਤ ਹੋਈ ਹੈ। ਸ਼ਰੇਆਮ ਮਾਰਿਆ ਉਹਨਾਂ ਲੋਕਾਂ ਨੇ। ਤੁਹਾਡੇ ਨਾਲ ਵੀ ਹਰਾਮਖੋਰੋ ਇਹੀ ਹੋਣਾ, ਚੇਤੇ ਰੱਖਿਓ। ਯਾਰ ਕਮਾਲ ਹੋ ਗਈ ਇਹਨਾਂ ਲੋਕਾਂ ਦੀ। ਲਿਫਾਫਾ ਕਲਚਰ ਬੰਦ ਕਰਤਾ ਜੀ। ਪਹਿਲਾਂ ਪ੍ਰਧਾਨ ਤੁਸੀਂ ਉਹਦੇ ਵਿੱਚੋਂ ਕੱਢਦੇ ਰਹੇ ਹੋ, ਜਥੇਦਾਰ ਕੱਢਦੇ ਰਹੇ ਹੋ, ਹੁਣ ਉਹੀ ਲਿਫਾਫਾ ਬੰਦ ਲੈ ਕੇ ਸੁਖਬੀਰ ਬਾਦਲ ਪਹੁੰਚ ਗਿਆ ਰਘਵੀਰ ਸਿੰਘ ਕੋਲੇ। ਤੇ ਲੋਕ ਜਿਹੜੇ ਪੰਜਾਬ ਦੇ ਆ ਉਹ ਬੇਵਕੂਫ ਹੈਗੇ ਆ ਜਾਂ ਤੁਸੀਂ ਬਣਾ ਰਹੇ ਹੋ? ਪਰ ਮੈਨੂੰ ਇੱਦਾਂ ਲੱਗਦਾ ਵੀ ਲੋਕ ਹੁਣ ਬੇਵਕੂਫ ਨਹੀਂ ਹੈਗੇ, ਲੋਕਾਂ ਨੂੰ ਸਮਝ ਹੈਗੀ ਆ। ਇਹ ਬੇਨਤੀ ਮੈਂ ਤਾਂ ਕੀਤੀ ਹੈ, ਜਦੋਂ ਇਹ ਚਰਚਾ ਸੁਣੀ, ਸੁਖਬੀਰ ਬਾਦਲ ਪੇਸ਼ ਹੋਇਆ ਜੀ, ਅਕਾਲੀ ਦਲ ਦਾ ਚਿਹਰਾ, ਨਵਾਂ ਪ੍ਰਧਾਨ ਆ ਜਾਊਗਾ, ਜਥੇਦਾਰ ਨੇ ਬੰਦ ਲਿਫਾਫਾ ਚਿੱਠੀ ਫੜ ਲਈ, ਸਜ਼ਾ ਲੱਗੂ। ਯਾਰ ਕੀ ਬਕਵਾਸ ਕਰਦੇ ਹੋ ਤੁਸੀਂ, ਕਿੰਨਾ ਕੁ ਲੋਕਾਂ ਨੂੰ ਬੇਵਕੂਫ ਬਣਾਓਗੇ? ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ, ਜਿੰਨਾ ਬਾਦਲ ਪਰਿਵਾਰ ਨੇ ਆ ਨੀਲੀਆਂ ਪੱਗਾਂ ਵਾਲਿਆਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ ਨਾ, ਇੰਨਾ ਤਾਂ ਪਾਕਿਸਤਾਨ ਵੀ ਨਹੀਂ ਕਰ ਸਕਦਾ ਪੰਜਾਬ ਦੇ ਵਿੱਚ ਜੇ ਆ ਗਿਆ ਦੁਬਾਰਾ। ਸ਼ਰਮ ਕਰ ਲਓ ਮਾੜੀ ਮੋਟੀ, ਇਹਨਾਂ ਤੋਂ ਗੁਰਦੁਆਰੇ ਛਡਾ ਲਓ, ਸ਼੍ਰੋਮਣੀ ਕਮੇਟੀ ਦਾ ਕਬਜ਼ਾ ਛਡਵਾ ਲਓ ਇਹਨਾਂ ਤੋਂ। ਪੰਜਾਬ ਸੋਨੇ ਦੀ ਚਿੜੀ ਜਿਵੇਂ ਕਹਿੰਦੇ ਸੀ ਨਾ, ਬਣ ਜਾਊਗਾ, ਬਣਾਇਆ ਜਾ ਸਕਦਾ। ਜਿਹੜੇ ਮਿਹਨਤਕਸ਼ ਲੋਕ ਨੇ ਨਾ, ਉਹਨਾਂ ਦੀ ਹੈਲਪ ਕੀਤੀ ਜਾ ਸਕਦੀ ਹੈ ਸ਼੍ਰੋਮਣੀ ਕਮੇਟੀ ਦੇ ਬਜਟ ਨਾਲ। ਇੱਥੇ ਹੁਨਰ ਵਾਲੇ ਲੋਕ ਬਹੁਤ ਬੈਠੇ ਆ, ਜਿਨ੍ਹਾਂ ਦਾ ਦਿਮਾਗ ਕੰਮ ਕਰਦਾ ਨਾ, ਉਹ ਬਹੁਤ ਲੋਕ ਬੈਠੇ ਆ। ਇਹਨਾਂ ਕਤੀੜਾਂ ਨੂੰ, ਇਹਨਾਂ ਹਰਾਮਖੋਰਾਂ ਨੂੰ ਕੱਢ ਦਿਓ ਛਿੱਤਰ ਮਾਰ ਕੇ ਗਦਾਫੀ ਦੀ ਤਰ੍ਹਾਂ, ਫਿਰ ਸਵਾਦ ਆਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।